ਮੈਂ ਐਸਆਈ ਗੁਰਨਾਮ ਸਿੰਘ, ਥਾਣਾ ਖੂਈਆਂ ਸਰਵਰ। ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਦੀਵਾਨ ਖੇੜਾ ਮਾਈਨਰ ਦੇ ਵਿੱਚ ਕੋਈ ਡੈੱਡ ਬੋਡੀ ਆਈ ਹੈ। ਅਸੀਂ ਮੌਕੇ ਤੇ ਪੁੱਜੇ ਤੇ ਡੈੱਡ ਬੋਡੀ ਜਿਹੜੀ ਹੈ ਤੈਰ ਰਹੀ ਸੀ। ਉਸ ਤੋਂ ਬਾਅਦ ਅਸੀਂ ਨਰਾਇਣ ਸੇਵਾ ਨਾਲ ਗੱਲ ਕੀਤੀ, ਉਹ ਮੌਕੇ ਤੇ ਆਏ, ਡੈੱਡ ਬੋਡੀ ਨੂੰ ਬਾਹਰ ਕੱਢਿਆ ਤੇ ਹੁਣ ਡੈੱਡ ਬੋਡੀ ਕਬਜ਼ੇ 'ਚ ਲੈ ਲਈ ਹੈ ਤੇ ਮੋਰਚਰੀ 'ਚ ਰਖਾਈ ਜਾ ਰਹੀ ਹੈ। ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਅੱਜ ਸਵੇਰੇ ਲਗਭਗ 12 ਵਜੇ ਸਾਨੂੰ ਸੂਚਨਾ ਮਿਲੀ, ਸਾਡੇ ਨਰਸ ਸੇਵਾ ਨੈਂਸੀ ਪ੍ਰਧਾਨ ਰਾਜੂ ਰਾਏ ਸੂਚਨਾ ਦਿੱਤੀ ਕਿ ਇੱਕ ਡੈੱਡ ਬੋਡੀ ਦੀਵਾਨ ਖੇੜਾ ਕ ਨਹਿਰ ਵਿੱਚ ਹੈ। ਉੱਥੇ ਖੂਈਆਂ ਸਰ ਪੁਲਿਸ ਪਹੁੰਚੀ ਤੇ ਸਾਡੀ ਟੀਮ ਪਹੁੰਚੀ ਤੇ ਡੈੱਡ ਬੋਡੀ ਨੂੰ ਬਾਹਰ ਕੱਢ ਕੇ ਸਰਕਾਰੀ ਹਸਪਤਾਲ ਰਖਾ ਦਿੱਤਾ। ਬੰਦੇ ਦੀ ਉਮਰ ਲਗਭਗ 50 ਸਾਲ ਦੀ ਹੈ, ਜਿਹਨੇ ਇੱਕ ਜਾਕਟ ਬਰਾਊਨ ਕਲਰ ਦੀ ਪਾਈ, ਕੋਕੋ ਕਲਰ ਪਾਈ ਹੈ, ਇੱਕ ਪੈਂਟ ਪਾਈ ਹੈ ਤੇ ਬਰਾਊਨ ਕਲਰ ਦਾ ਸਵੈਟਰ ਪਾਇਆ ਹੈ।